ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਕਾਲਖ਼ ਤੋਂ ਚਾਨਣ ਤੱਕ। ਬੁੱਧੀ ਦਾ ਵਿਕਾਸ ਹੀ ਮਨੁੱਖ ਦਾ ਅਜਿਹਾ ਗੁਣ ਹੈ ਜਿਸ ਦੀ ਵਜ੍ਹਾ ਨਾਲ ਉਸਨੇ ਜੰਗਲ ਤੋਂ ਘਰ ਤੱਕ ਦਾ ਸਫ਼ਰ ਤੈਅ ਕੀਤਾ। ਆਪਣੇ ਵਿਵੇਕ ਨਾਲ ਜੰਗਲਾਂ ਦੀ ਕਾਂਟ ਛਾਂਟ ਕਰਕੇ ਆਪਣੇ ਸੁਖਾਵੇਂ ਜੀਵਨ ਲਈ ਮਕਾਨ ਬਣਾਉਂਦਾ ਬਣਾਉਂਦਾ ਇਨਸਾਨ ਆਦਿ ਮਾਨਵ ਤੋਂ ਅਜੋਕਾ ਸੱਭਿਅਕ ਮਨੁੱਖ ਬਣ ਗਿਆ। ਇਸੇ ਤਰ੍ਹਾਂ ਜੇ ਮਕਾਨ ਵਿੱਚ ਰਹਿੰਦਿਆਂ ਦੁਰਭਾਗਵਸ ਬੰਦੇ ਦੀ ਬੁੱਧੀ ਨੂੰ ਪੁੱਠਾ ਗੇੜਾ ਆ ਜਾਵੇ ਤਾਂ ਉਹ ਵਾਪਸ ਜੰਗਲਾਂ ਵਾਲੇ ਹਾਲਾਤ ਵਿੱਚ ਪਹੁੰਚ ਜਾਂਦਾ ਹੈ। ਰੋਪੜ ਜ਼ਿਲ੍ਹੇ ਦੇ ਰਾਏਪੁਰ ਮੁੰਨਾ ਨੇੜੇ ਨੂਰਪੁਰ ਬੇਦੀ ਪਿੰਡ ਵਿੱਚ ਰਹਿੰਦੇ ਵੰਦਨਾ ਦੇਵੀ ਤੇ ਉਸਦੇ ਜਵਾਨ ਪੁੱਤਰ ਸੁਖਦੇਵ ਦੇ ਜੀਵਨ ਦੇ ਪੱਧਰ ਨੂੰ ਵੇਖਦਿਆਂ ਸਹਿਜੇ ਹੀ ਇਸ ਗੱਲ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ। ਉਹਨਾਂ ਦੀ ਕਨਾਲ ਡੇਢ ਕਨਾਲ ਜਗ੍ਹਾ ਇੱਕ ਜੰਗਲ ਦਾ ਰੂਪ ਧਾਰ ਚੁੱਕੀ ਸੀ, ਜਿਸ ਦੇ ਵਿੱਚ ਉਸਾਰੇ ਗਏ ਇੱਟਾਂ ਦੇ ਮਕਾਨ ਵਿੱਚ ਇਹ ਮਾਂ ਪੁੱਤ ਜਾਨਵਰਾਂ ਤੋਂ ਵੀ ਬਦਤਰ ਜ਼ਿੰਦਗੀ ਗੁਜ਼ਾਰ ਰਹੇ ਸਨ। ਸ਼ਾਇਦ ਕਿਸੇ ਨੂੰ ਪੜ੍ਹਦਿਆਂ ਸੁਣਦਿਆਂ ਯਕੀਨ ਹੀ ਨਾ ਆਵੇ ਕਿ ਵੰਦਨਾ ਦੇਵੀ ਦੇ ਨਹੁੰ 2-2 ਇੰਚ ਵਧੇ ਹੋਏ ਕਿਸੇ ਜਨੌਰ ਦੇ ਪੰਜੇ ਵਰਗੇ ਲੱਗਦੇ ਸਨ। ਮੈਲੇ ਕੁਚੈਲੇ ਕੱਪੜੇ ਤੇ ਖਿੰਡੇ ਹੋਏ ਰੁੱਖੇ ਵਾਲਾਂ ਵਾਲੀ ਵੰਦਨਾ ਦੇਵੀ ਸੁੱਕ ਕੇ ਹੱਡੀਆਂ ਦਾ ਪਿੰਜਰ ਬਣ ਚੁੱਕੀ ਸੀ। ਦੱਸਦੇ ਹਨ ਕਿ ਉਸ ਦੀ ਅਜਿਹੀ ਹਾਲਤ ਉਸ ਦੇ ਪਤੀ ਦੀ ਮੌਤ ਤੋਂ ਬਾਅਦ ਹੋਈ ਸੀ। ਦਿਮਾਗੀ ਸੰਤੁਲਨ ਠੀਕ ਨਾ ਹੋਣ ਕਾਰਨ ਉਹ ਕਿਸੇ ਨੂੰ ਪਹਿਚਾਣਦੀ ਵੀ ਨਹੀਂ ਸੀ। ਧੀ ਵਿਆਹੀ ਹੋਈ ਸੀ, ਪਤਾ ਨਹੀਂ ਕਿਸ ਮਜਬੂਰੀ ਵਸ ਉਹ ਵੀ ਉਹਨਾਂ ਦੀ ਸੁੱਧ ਲੈਣ ਘੱਟ ਵੱਧ ਹੀ ਆਉਂਦੀ ਸੀ। ਪੁੱਤਰ ਸੁਖਦੇਵ ਕਿਸੇ ਵੇਲੇ ਡਰਾਈਵਰ ਰਿਹਾ ਸੀ, ਪਰ ਇਸ ਵੇਲੇ ਉਹ ਵੀ ਆਪਣੀ ਮਾਂ ਨਾਲ ਘਰੇਲੂ ਸਮਾਨ ਦੇ ਨਾਂ ਤੇ ਕਬਾੜ ਦੇ ਢੇਰ ਤੇ ਹੀ ਬੈਠਾ ਸੀ। ਉਸ ਦੇ ਖੂਨ ਵਿੱਚ HIV ਦੀ ਲਾਗ ਨੇ ਉਸ ਦੀ ਆਲੇ ਦੁਆਲੇ ਦੇ ਸਮਾਜ ਤੋਂ ਦੂਰੀ ਬਣਾ ਦਿੱਤੀ ਹੋਈ ਸੀ। ਇਸ ਕਮਰੇ ਦੀਆਂ ਕੰਧਾਂ ਤੇ ਛੱਤਾਂ ਵੀ ਵੰਦਨਾ ਦੇਵੀ ਦੇ ਲੇਖਾਂ ਵਾਂਗ ਹੀ ਕਾਲਖ਼ ਨਾਲ ਭਰੀਆਂ ਹੋਈਆਂ ਸਨ। ਸ਼ਾਇਦ ਇਹ ਕਾਲਖ਼ ਵਰ੍ਹਿਆਂ ਤੋਂ ਮੱਛਰ ਜਾਂ ਠੰਡ ਤੋਂ ਬਚਣ ਲਈ ਅੰਦਰ ਹੀ ਬਾਲੀ ਜਾ ਰਹੀ ਅੱਗ ਨਾਲ ਪੈਦਾ ਹੋਈ ਸੀ। ਅਜਿਹੀ ਹਾਲਤ ਵਿੱਚ ਵੀ ਅਗਰ ਇਹ ਮਾਂ ਪੁੱਤ ਜ਼ਿੰਦਾ ਸਨ ਤਾਂ ਉਸ ਦੀ ਵਜ੍ਹਾ ਇਹ ਸੀ ਕਿ ਇਹਨਾਂ ਦੀ ਪੌਣਾ ਕੁ ਕਿੱਲਾ ਜ਼ਮੀਨ ਵਾਹੁਣ ਵਾਲਾ ਵਿਅਕਤੀ ਇਹਨਾਂ ਨੂੰ ਸਾਲ ਦਾ 10,000 ਰੁਪਏ ਚਕੋਤੇ ਦੇ ਨਾਲ ਨਾਲ ਚਾਹ ਰੋਟੀ ਵੀ ਦੇ ਜਾਂਦਾ ਸੀ। ਇਹਨਾਂ ਬਾਰੇ ਵੀਡੀਓ ਰਾਹੀਂ ਜਾਣਕਾਰੀ ਇਸੇ ਪਿੰਡ ਦੇ ਇੱਕ ਫੌਜੀ ਮਨਪ੍ਰੀਤ ਸਿੰਘ ਨੇ ਦਿੱਤੀ ਸੀ। ਉਹਨਾਂ ਦੀ ਦੁਰਦਸ਼ਾ ਵੇਖ ਕੇ ਗੁਰਪ੍ਰੀਤ ਬਾਈ 28 ਜੂਨ 2018 ਨੂੰ ਸਰਪੰਚ ਤੇ ਪਿੰਡ ਦੇ ਮੋਹਤਬਰ ਬੰਦਿਆਂ ਦੀ ਹਾਜ਼ਰੀ ਵਿੱਚ ਉਹਨਾਂ ਨੂੰ ਹਸਨਪੁਰ ਲੈ ਆਏ। ਹੁਣ ਵੰਦਨਾ ਦੇਵੀ ਤੇ ਉਸ ਦਾ ਪੁੱਤਰ ਸੁਖਦੇਵ ਇਲਾਜ ਨਾਲ ਬਿਲਕੁਲ ਠੀਕ ਹਨ ਤੇ ਸੁਪਨਿਆਂ ਦੇ ਘਰ ਪਰਿਵਾਰ ਵਿੱਚ ਰਹਿੰਦਿਆਂ ਸਧਾਰਨ ਇਨਸਾਨੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸੁਪਨਿਆਂ ਦੇ ਘਰ ਦੇ ਵਿਹੜੇ ਵਿੱਚ ਮੰਜੇ ਤੇ ਬਹਿ ਕੇ ਧੁੱਪ ਸੇਕਦੀ ਵੰਦਨਾ ਦੇਵੀ ਮੁੜ-ਮੁੜ ਆਪਣੇ ਕੂਲੇ ਗੋਰੇ ਨਿਸ਼ੋਹ ਹੱਥਾਂ ਵੱਲ ਵੇਖਦੀ, ਜਿਵੇਂ ਆਪਣੇ ਨਸੀਬਾਂ ਦੀਆਂ ਰੇਖਾਵਾਂ ਪੜ੍ਹ ਰਹੀ ਹੋਵੇ। ਉਸ ਦੇ ਦੁੱਧ ਚਿੱਟੇ ਵਾਲ, ਤਿੱਖੇ ਨੈਣ ਨਕਸ਼ ਤੇ ਫੁੱਲਾਂ ਕੁ ਜਿੰਨਾ ਭਾਰ ਐਵੇਂ ਦਾ ਪ੍ਰਭਾਵ ਸਿਰਜਦੇ, ਜਿਵੇਂ ਉਹ ਬੱਚੀਆਂ ਦੇ ਖੇਡਣ ਵਾਲੀ ਚਾਂਦੀ ਰੰਗੇ ਵਾਲਾਂ ਵਾਲੀ ਕੋਈ ਗੁੱਡੀ ਹੋਵੇ। ਸੁਖਦੇਵ ਵੀ ਆਪਣੀ ਮਾਂ ਵਾਂਗ ਹੀ ਇਕਹਿਰੇ ਸਰੀਰ ਦਾ ਸੋਹਣਾ ਸੁਨੱਖਾ, ਜੋ ਕਿ ਹੁਣ ਦਸਤਾਰ ਬੰਨ੍ਹ ਕੇ ਸੁਖਦੇਵ ਸਿੰਘ ਬਣ ਗਿਆ ਹੈ, ਸੰਸਥਾ ਦੇ ਰੋਜ਼ਮੱਰਾ ਦੇ ਕੰਮਾਂ ਵਿੱਚ ਪੂਰੇ ਉਤਸ਼ਾਹ ਨਾਲ ਹੱਥ ਵਟਾਉਂਦਾ ਹੈ। ਦੋਵਾਂ ਮਾਂ ਪੁੱਤਰ ਨੂੰ ਕਾਲਖ਼ ਤੋਂ ਚਾਨਣ ਤੱਕ ਦਾ ਇਹ ਸਫ਼ਰ ਮੁਬਾਰਕ।